ਸੰਪਤੀਰ ਜੀ ਦੋਵਾਂ ਫਾਰਮਾਂ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਵਾ ਵੀ ਕੱਲ 6 ਤਰੀਕਿਆ ਪੰਜਾਬ ਦੇ ਵਿੱਚ ਜਿੰਨੇ ਪਾਜਪਾ ਦੇ ਉਮੀਦਵਾਰ ਆ ਉਹਨਾਂ ਦੇ ਖਿਲਾਫ ਹਰਿਆਣੇ ਵਿੱਚ ਮੰਤਰੀਆਂ ਦੇ ਖਿਲਾਫ ਪਾਜਪਾ ਦੇ ਖਿਲਾਫ ਕੱਲ ਇੱਕ ਵੱਡਾ ਇੱਕ ਦਿਨਾ ਅੰਦੋਲਨ ਹੋਊਗਾ ਜਿਹਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਕਰਨਬੀਰ ਸਿੰਘ ਜੰਧੂ ਗੁਰਦਾਸਪੁਰ ਵਿੱਚ ਬੱਬੂ ਜੀ ਤਰਨਤਾਰਨ ਦੇ ਵਿੱਚ ਮਨਦੀਪ ਸਿੰਘ ਮੱਨਾ ਹਰਿਆਣੇ ਦੇ ਵਿੱਚ ਮਨਸਰਾਜ ਹਨ ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਬਿੱਟੂ ਜੀ ਪਟਿਆਲੇ ਦੇ ਵਿੱਚ ਪਰਨੀਤ ਕੌਰ ਜੀ ਇਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇਹ ਉਮੀਦਵਾਰਾਂ ਦੇ ਘਾਰਾ ਮੁਰੇ ਇੱਕ ਜਣਾ ਮੋਟਾ ਲੱਗੂਗਾ ਇਸ ਤਰ੍ਹਾਂ ਹਰਿਆਣੇ 'ਚ ਅਰ ਉਹੀ ਸਵਾਲ ਲੈ ਕੇ ਆਵਾਂਗੇ ਜਿਹੜੇ ਕਹਿੰਦੇ ਸੀ ਇੱਕ ਤੋਂ ਬਾਅਦ ਦੋ ਨੂੰ ਤੁਹਾਨੂੰ ਲੱਗਣ ਜਿਹੜੇ ਕਹਿੰਦੇ ਸੀ ਤੋਂ ਦੁਪਰੀਦਲ ਘਟਾ ਦਾਂਗੇ ਅਸੀਂ ਸ਼੍ਰੀ ਰਮਨ ਚਾਂਗਣਾ ਪੀਸਫੁਲੀ ਆਵਾਂਗੇ ਥੋਡੇ ਕਰਾਂ ਗਾੜੀ ਇਹ ਡੈਮੋਕਰੇਟਿਕ ਦਾ ਹੱਕ ਹੈਗਾ ਵਾ ਹਰ ਸਵਾਲ ਫੇਰ ਟੱਕਾਂਗੇ ਤੁਸੀਂ ਥੋਡੇ 10 ਸਾਲ ਰਹੇ ਪ੍ਰਧਾਨ ਮੰਤਰੀ ਜੀ ਨੇ ਐਮਐਸ ਲੀਗਲ ਗਰੰਟੀ ਕੋਲ ਕੋਣਾ ਵਾਦਾ ਕੀਤਾ ਸੀ ਭਾਜ ਨਿਕਲੇ ਆ ਥੋਡੇ ਪ੍ਰਧਾਨ ਮੰਤਰੀ ਜੀ ਦਾ ਵਾਦਾ ਸੀ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਹੋਊਗਾ ਨਹੀਂ ਪੂਰਾ ਹੋਇਆ ਨਹੀਂ ਵਫਾ ਕਰ ਸਕੀ ਇਹ ਤੋਂ ਗਾਂ ਫਸਲੀਟੀ ਮਾਦੋਜਨਾ ਜੜੀਆਂ ਦੇਖਤੀਆਂ 16 ਕੰਪਨੀਆਂ ਦਾ ਢਿੱਡ ਪਰ ਨੂੰ ਇਹਨਾਂ ਨੇ ਬਣਾਈ ਹੈਗੀ ਆ ਉਹ ਸਾਡੇ ਲਈ ਠੀਕ ਨਹੀਂ ਹੈਗੀ ਸਰਕਾਰ ਆਪਣੇ ਬੇਜਤੇ ਫਜ਼ਲੇ ਵੀ ਮੌਜੂਦ ਨਾ ਬਣਾਵੇ ਇਹਦੀ ਗੱਲ ਮੰਗ ਕਰਾਂਗੇ ਭਾਰਤ ਡਬਲਯੂ ਪ੍ਰੋ ਤੋਂ ਬਾਹਰ ਆਵੇ ਮਜ਼ਦੂਰਾਂ ਲੰਤਕਾਰ 200 ਦਿਨ ਦਾ 700 ਰੁਪਿਆ ਦਿਹਾੜੀ ਇਹ ਮੰਗਾ ਨੇ ਸਾਡੀਆਂ ਜੜੀਆਂ ਤੁਹਾਨੂੰ ਹਰ ਤੁਸੀਂ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੰਦਾ ਕੀ ਅਸੀਂ ਦੇਸ਼ ਦੇ ਕਿਸਾਨ ਮਜ਼ਦੂਰ ਦਿੱਲੀ ਜਾ ਕੇ ਪ੍ਰਦਰਸ਼ਨ ਨਹੀਂ ਕਰ ਸਕਦੇ ਇਹ ਸਵਾਲ ਲੈ ਕੇ ਆਵਾਂਗੇ ਤੁਸੀਂ ਸਾਡਾ 450 ਕਿਸਾਨ ਜ਼ਖਮੀ ਕੀਤਾ ਇਹ ਸਵਾਲਾਂ ਦੇ ਜਵਾਬ ਮੰਗਾਂਗੇ ਤੁਹਾਡੇ ਕੋਲ। ਦੂਸਰੀ ਸ਼ਹੀਦ ਸੁਭਕਰ ਸਿੰਘ ਜੀ ਨੂੰ ਕਿਉਂ ਸ਼ਹੀਦ ਕੀਤਾ? ਔਰ ਦੂਸਰੀ ਨੈਸ਼ਨਲ ਹਾਈਵੇ ਤੇ ਦਵਾਰਾ ਕਿਹੜੇ ਕਾਨੂੰਨ ਤਹਿਤ ਕੱਢੀਆਂ ਨੇ? ਇਹਦਾ ਜਵਾਬ ਤੇ ਅਸੀਂ ਮੰਗਾਂਗੇ ਤੁਹਾਡੇ ਕੋਲੇ। ਔਰ ਇਸ ਲਈ ਆਵਾਂਗੇ ਭਾਈ ਜੋ ਤੁਸੀਂ ਕਰਨਾ ਹੋ ਤੁਸੀਂ ਜਾਬਰ ਜੇ ਵੱਡੇ ਜੇ ਤਾਕਤ ਆ ਤੁਹਾਡੇ ਕੋਲੇ ਜੋ ਮਰਜ਼ੀ ਕਰ ਲਿਓ ਨੰਗੇ ਪਿੰਡੇ ਨੰਗੇ ਹੱਥ ਔਰ ਪੂਰੀ ਦੇਸ਼ ਦੁਨੀਆ ਦੇ ਸਾਹਮਣੇ ਭਾਜਪਾ ਦਾ ਅਸਲ ਚਿਹਰਾ ਅਸੀਂ ਨੰਗਾ ਕਰਾਂਗੇ ਅਸੀਂ ਦੇਸ਼ ਦੇ ਸਾਰੇ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਮਤਾਮਾਂ ਪੈਣਾਂ ਨੂੰ ਸਦਾ ਦੇ ਰਹੇ ਹਾਂ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ